ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਅਮਰੀਕਾ ਤੋਂ ਗੈਰ ਕਾਨੂੰਨੀ ਢੰਗ ਨਾਲ ਡਿਪੋਰਟ ਕੀਤੇ ਗਏ ਪੰਜਾਬੀ ਨੌਜਵਾਨਾਂ ਦੇ ਹੱਕ ਵਿੱਚ ਸਖਤ ਸਟੈਂਡ ਲੈਂਦਿਆਂ ਕਿਹਾ ਕਿ ਇਹਨਾਂ ਨੌਜਵਾਨਾਂ ਦੀ ਲੁੱਟ ਕਰਨ ਵਾਲੇ ਟਰੈਵਲ ਏਜੰਟਾਂ ਵਿਰੁੱਧ ਸਖਤ ਕਾਰਵਾਈ ਕਰਨ ਦੀ ਲੋੜ ਹੈ। ਉੱਥੇ ਹੀ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਇਹਨਾਂ ਨੌਜਵਾਨਾਂ ਦੇ ਮੁੜ ਵਸੇਵੇ ਲਈ ਵੀ ਅੱਗੇ ਆਉਣਾ ਚਾਹੀਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਵੀ ਅਮਰੀਕਾ ਵਿਰੁੱਧ ਆਪਣਾ ਛਪੰਜਾ ਇੰਚੀ ਸੀਨਾ ਤਾਣ ਕੇ ਖੜੇ ਹੋਣ ਦੀ ਲੋੜ ਹੈ ਤਾਂ ਜੋ ਨੌਜਵਾਨਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਨੂੰ ਤੁਰੰਤ ਰੋਕਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਆਪਣੀ ਅਮਰੀਕੀ ਯਾਤਰਾ ਦੌਰਾਨ ਅਮਰੀਕੀ ਰਾਸ਼ਟਰਪਤੀ ਸ਼੍ਰੀ ਡੋਨਾਲਡ ਟਰੰਪ ਨਾਲ ਕੀਤੀ ਗਈ ਮੁਲਾਕਾਤ ਦੌਰਾਨ ਇਨ੍ਹਾਂ ਨੌਜਵਾਨਾਂ ਨੂੰ ਡਿਪੋਰਟ ਕਰਨ ਦਾ ਮੁੱਦਾ ਉਠਾਉਣ ਤੋਂ ਅਸਫਲ ਰਹੇ ਹਨ। ਉਹਨਾਂ ਨੇ ਭਾਜਪਾ ਸਰਕਾਰ ਤੇ ਸਿੱਧਾ ਦੋਸ਼ ਲਗਾਇਆ ਕਿ ਉਹ ਇਸ ਮਾਮਲੇ ਨੂੰ ਹੱਲ ਕਰਨ ਤੇ ਅਸਫਲ ਸਿੱਧ ਹੋਏ ਹਨ।
ਮੈਂ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਹਾਂ ਕਿ ਜ਼ਰੂਰੀ ਨਹੀਂ ਹੈ ਕਿ ਛਪੰਜਾ ਇੰਚ ਦਾ ਸੀਨਾ ਕੱਲਾ ਪਾਕਿਸਤਾਨ ਨੂੰ ਹੀ ਦਿਖਾਇਆ ਜਾਵੇ, ਜਿਹੜਾ ਅੱਗੇ ਤੇ ਕਹਿੰਦਾ ਕੁਝ ਨਹੀਂ ਹੈ। ਇਹਨੂੰ ਥੋੜ੍ਹਾ ਜਿਹਾ ਯੂ ਐਸ ਏ ਨੂੰ ਵੀ ਦਿਖਾ ਦਿਓ। ਤੁਸੀਂ ਅੱਜ ਉਹਨਾਂ ਦੇ ਆ ਐਪਲ ਮੋਬਾਈਲ ਆਉਂਦਾ, ਉਹਨਾਂ ਦਾ ਕਿੰਨੀਆਂ ਚੀਜ਼ਾਂ ਇੱਥੇ ਉਹ ਵੇਚਦੇ ਹੈ। ਅੱਜ ਵਾਪਸ ਭੇਜ ਦਿਓ, ਕੱਲ੍ਹ ਨੂੰ ਸਾਡੇ ਬੰਦੇ ਆਉਣੇ ਬੰਦ ਹੋ ਜਾਣੇ। ਪਹਿਲਾਂ ਵੀ ਤਾਂ ਕਾਨੂੰਨ ਇਹੀ ਸੀ, ਜ਼ਿਆਦੇ ਬੰਦੇ ਉੱਥੇ ਐਂਟਰ ਕਰੇ ਹੈ, ਉਦੋਂ ਕਾਨੂੰਨ ਹੋਰ ਸੀ। ਉਸ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਉੱਥੇ ਰੱਖਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਜੀ ਅੱਜ ਕਾਨੂੰਨ ਬਦਲ ਕੇ ਸਾਡੇ ਬੰਦੇ ਵਾਪਸ ਭੇਜ ਦਿਓ। ਸੋ ਇਹ ਬਹੁਤ ਹੀ ਮਾੜੀ ਔਰ ਨਿੰਦਣਯੋਗ ਗੱਲ ਹੈ ਤੇ ਬੀਜੇਪੀ ਦੀ ਸਰਕਾਰ ਤੇ ਸਿੱਧਮ ਸਿੱਧਾ ਮੇਰਾ ਦੋਸ਼ ਹੈ ਕਿ ਤੁਸੀਂ ਨਿਕੰਮੇ ਹੋ। ਤੁਹਾਡੇ ਹੁੰਦੇ ਹੋਏ ਸਾਡੇ ਨੌਜਵਾਨਾਂ ਨੂੰ ਦੁਰਗਤੀ ਕਰਕੇ ਵਾਪਸ ਭੇਜਿਆ ਜਾ ਰਿਹਾ, ਜਿਹੜੇ ਕਿ ਜਦ ਐਂਟਰ ਹੋਏ ਸੀ, ਜਦ ਉੱਥੇ ਕਾਨੂੰਨ ਇਹ ਸੀ ਵੀ ਇਹਨਾਂ ਨੂੰ ਫੜ ਕੇ ਇੱਕ ਦਿਨ ਬਾਅਦ ਛੱਡ ਕੇ ਇਹਨਾਂ ਪਰ ਕੇਸ ਚਲਾਓ, ਔਰ ਉਹ ਸਾਰੇ ਕੇਸ ਉੱਥੇ ਰਹਿ ਗਏ ਬੰਦੇ। ਲੇਕਿਨ ਇਹਨਾਂ ਨੂੰ ਅੱਜ ਮਾਵਾਂ ਵੀ ਬਿਲਕਦੀਆਂ, ਜ਼ਮੀਨ ਬਾਪ ਨੇ ਵੇਚ ਕੇ ਬਾਹਰ ਭੇਜਿਆ, ਏਜੰਟ ਪੈਸੇ ਖਾ ਗਏ ਤੇ ਹੁਣ ਉਹ ਵਾਪਸ ਆ ਕੇ ਇੱਥੇ ਕੁਝ ਕਰਨ ਦੇ ਯੋਗ ਨਹੀਂ।
ਉੱਥੇ ਹੀ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਨੇ ਆਪਣੀ ਮੋਰਿੰਡਾ ਸਥਿਤ ਰਿਹਾਇਸ਼ ਵਿਖੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ ਮੋਰਿੰਡਾ ਦੇ ਸ਼੍ਰੀ ਚਮਕੌਰ ਸਾਹਿਬ ਬਲਾਕ ਦੇ ਕਾਂਗਰਸੀ ਆਗੂਆਂ ਅਤੇ ਵਰਕਰਾਂ ਨਾਲ ਮੀਟਿੰਗ ਕੀਤੀ। Jagbani ਟੀਵੀ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।